ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੀ ਵਿਖੇ ਇੱਕ ਨਾਬਾਲਗ ਲੜਕੀ ਦੀ ਘਰ ਵਿੱਚ ਰੱਸੇ ਨਾਲ ਲਟਕਦੀ ਲਾਸ਼ ਬਰਾਮਦ ਹੋਈ ਹੈ, ਜਿਸ ਦਾ ਸ਼ੱਕ ਪਰਿਵਾਰ ਵੱਲੋਂ ਉਸ ਦੇ ਨਾਲ ਰੇਪ ਕਰਨ ਤੋਂ ਬਾਅਦ ਉਸ ਦੀ ਹੱਤਿਆ ਕਰਨ ਤੇ ਲਗਾਇਆ ਗਿਆ ਹੈ। ਪੁਲਿਸ ਭਾਵੇਂ ਇਸ ਘਟਨਾ ਦੀ ਜਾਂਚ ਕਰ ਰਹੀ ਹੈ, ਲੇਕਿਨ ਸਿਵਲ ਹਸਪਤਾਲ ਫਿਰੋਜ਼ਪੁਰ ਦੇ ਡਾਕਟਰਾਂ ਨੇ ਲਾਸ਼ ਨੂੰ ਪੋਸਟਮਾਰਟਮ ਲਈ ਫਰੀਦਕੋਟ ਮੈਡੀਕਲ ਹਸਪਤਾਲ ਵਿੱਚ ਭੇਜ ਦਿੱਤਾ ਹੈ। ਪੀੜਤ ਪਰਿਵਾਰ ਵੱਲੋਂ ਇਹ ਦੋਸ਼ ਲਗਾਏ ਜਾ ਰਹੇ ਹਨ ਕਿ ਉਹਨਾਂ ਦੀ ਬੇਟੀ ਦਾ ਬਲਾਤਕਾਰ ਕਿਸੇ ਵਿਅਕਤੀ ਵੱਲੋਂ ਕੀਤਾ ਗਿਆ ਹੈ, ਜਿਸ ਤੋਂ ਬਾਅਦ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪਰਿਵਾਰ ਨੇ ਆਰੋਪੀ ਦੇ ਖਿਲਾਫ ਕੜੀ ਤੋਂ ਕੜੀ ਸਜ਼ਾ ਦੀ ਮੰਗ ਵੀ ਕੀਤੀ ਹੈ।
ਜਮਨਾ।
ਜਮਨਾ, ਕਿੱਥੋਂ ਦੇ ਰਹਿਣ ਵਾਲੇ ਤੇ ਕੀ?
ਪਿੰਡ ਗੱਟੀ ਰਾਜੋ।
ਹਾਂਜੀ, ਕੀ ਹੋਇਆ?
ਜੀ ਸਾਡੇ ਨਾਲ ਮੇਰੀ ਕੁੜੀ ਨਾਲ ਧੱਕਾ ਹੀ ਹੋ ਗਿਆ, ਮੇਰੀ ਕੁੜੀ ਦੀ ਮਰ ਕੱਲ ਮੌਤ ਹੋ ਗਈ।
ਕਿਸ ਤਰ੍ਹਾਂ?
ਮੈਂ 2:30 ਵਜੇ ਕਰੀਬਨ ਮੈਂ ਬਾਹਰ ਇੱਕ ਕਮਰਾ ਵੀ ਮੈਂ ਉੱਥੇ ਚਲੀ ਗਈ। ਮੇਰਾ ਇੱਕ ਬੱਚਾ 15 ਸਾਲਾਂ ਦਾ ਵੀ ਇੱਕ ਕਮਰੇ 'ਚ ਉਹ ਪਿਆ ਰਿਹਾ, ਉਹ ਉੱਠ ਕੇ ਤੁਰ ਫਿਰ ਨਹੀਂ ਸਕਦਾ, ਮੰਜੇ ਤੇ ਪਿਆ ਰਹਿੰਦਾ। ਮੈਂ ਆਪ ਦੀ ਗੁੜੀਆ ਨੂੰ ਉਹਦੇ ਕੋਲ ਛੱਡ ਕੇ ਆਈ। ਮੈਂ ਕਿਹਾ ਗੁੜੀਆ ਤੂੰ, ਮੈਂ ਕਿਹਾ ਵੀਰ ਦਾ ਧਿਆਨ ਰੱਖੀ ਤੇ ਮੈਂ ਕਿਹਾ ਤੂੰ ਕਿਧਰੇ ਜਾਣਾ ਨਹੀਂ। ਆਂਦੀ ਮੰਮੀ ਮੈਂ ਕਿਤੇ ਨਹੀਂ ਜਾਂਦੀ। ਵਧੀ ਹੱਸਦੀ ਖੇਡਦੀ ਮੈਂ ਘਰੇ ਛੱਡ ਕੇ ਆਈ ਹਾਂ। 2:30 ਵਜੇ ਮੈਂ ਘਰੋਂ ਤੁਰੀ ਹਾਂ। ਉਦੋਂ ਬਾਅਦ ਵਿੱਚ ਮੈਂ ਸ਼ਾਮੀ 7 ਵਜੇ ਗਈ ਘਰੇ ਵਾਪਸ। ਜੇ ਮੈਂ ਅੰਦਰ ਉਹ ਜਿਹੜੇ ਅੰਦਰ ਮੇਰਾ ਮੁੰਡਾ ਪਿਆ, ਉਹ ਬਾਹਰ ਲੱਗਿਆ ਪਿਆ, ਲਾਈਟ ਬੰਦ ਹੈ। ਜਿਹੜੇ ਅੰਦਰ ਮੇਰੀ ਕੁੜੀ ਦਾ ਆਹ ਕੰਮ ਕਤਲ ਦਾ ਕਰਕੇ ਲਮਕਾਇਆ ਪਿਆ, ਉਹ ਲਾਈਟ ਵੀ ਜਗਦੀ, ਬਾਹਰ ਵੀ ਖੁੱਲ੍ਹਾ, ਪੱਖਾ ਵੀ ਚੱਲਦਾ ਤੇ ਪਰ ਕੁੜੀ ਦੇ ਵਜਨ ਨਾਲ ਪੱਖਾ ਚੱਲਣਾ ਨਹੀਂ ਵੀ ਮਾੜਾ ਮੋਟਾ ਹਿੱਲਦਾ ਹੈ ਪੱਖਾ। ਜਦੋਂ ਕੁੜੀ ਨੂੰ ਅਸੀਂ ਵੱਢ ਕੇ ਕੱਪੜਾ ਥੱਲੇ ਲਾਇਆ ਤੇ ਉਦੋਂ ਪੱਖਾ ਆਪੇ ਗੁੱਟ। ਤੇ ਮੇਰੀ ਕੁੜੀ ਦਾ ਸਾਨੂੰ ਸ਼ੱਕ ਹੈ ਵੀ ਮੁੰਡੇ ਦਾ ਨਾਂ ਵਿਜੇ ਕੁਮਾਰ ਹੈ। ਉਸ ਮੁੰਡੇ ਨੇ ਕਤਲ ਕਰਕੇ ਸਾਡੇ ਘਰੇ ਮੇਰੀ ਕੁੜੀ ਨੂੰ ਆਪਦੇ ਹੱਥੀਂ ਮਾਰ ਕੇ, ਉਹਦੇ ਨਾਲ ਕੋਈ ਸ਼ਾਇਦ ਹੋਰ ਵੀ ਦੋ ਤਿੰਨ ਹੋਣ, ਇਕੱਲਾ ਨਹੀਂ ਹੈਗਾ।
ਲਟਕਾਈ ਲਟਕਾਈ ਸੀ ਉੱਪਰ?
ਹਾਂ, ਲਟਕਾਈ ਪੱਖੇ ਤੇ।
ਨਿਸ਼ਾਨ ਵੀ ਹੈਗੇ ਨੇ?
ਹਾਂਜੀ।
ਕਿਸ ਤਰ੍ਹਾਂ ਦੇ ਨਿਸ਼ਾਨ ਸੀਗੇ?
ਨਿਸ਼ਾਨ ਵੀ। ਹਾਂ, ਇੱਥੇ ਨਿਸ਼ਾਨ।
ਅੱਛਾ, ਨਿਸ਼ਾਨ ਸੀਗੇ।
ਹਾਂ, ਨਿਸ਼ਾਨ, ਹੋਰ ਕੁਛ ਨਹੀਂ ਹੈ।
ਪੜ੍ਹਦੀ ਸੀ ਕੁੜੀ?
ਹਾਂਜੀ, ਥੱਲੇ ਕੋਈ ਸਪੋਰਟ ਨਹੀਂ ਬੈੱਡ ਦੇ, ਕੋਈ ਕੁਛ ਨਹੀਂ ਹੈਗਾ।
ਕਿੰਨਵੀਂ ਚ ਪੜ੍ਹਦੀ?
10ਵੀਂ ਚ ਹੋਣੀ, ਪਹਿਲਾਂ 9ਵੀਂ ਚ ਸੀ। ਤੇ ਹੁਣ ਹੋ ਗਈ 15 ਸਾਲ।
ਕਿੰਨੀ ਉਮਰ ਸੀ? ਕੀ ਨਾਮ ਸੀ?
ਸੁਨੀਤਾ ਕੌਰ।
ਠੀਕ ਹੈ। ਤੇ ਆ ਕੇ ਦੇਖਿਆ?
ਹਾਂਜੀ, ਮੈਂ ਆ ਕੇ ਹਾਂ, ਜਦੋਂ ਮੈਂ ਅੰਦਰ ਨਿਗਾਹ ਮਾਰੀ ਮੇਰੀ ਉਦੋਂ ਜਾਨ ਹੀ ਨਿਕਲ ਗਈ ਵੇਖ ਕੇ।
ਜੋ ਉਹਦਾ ਡੈਡ ਬੋਡੀ ਲਟਕੀ? ਹੋਰ ਕੀ ਮੰਗ ਹੈ ਤੁਹਾਡੀ?
ਹੁਣ ਮੇਰੀ ਮੰਗ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਨਾਲ ਬਹੁਤ ਵੱਡਾ ਜ਼ੁਲਮ ਹੋ ਗਿਆ, ਕਿਸੇ ਨੇ ਕਤਲ ਕਰਤਾ ਤੇ ਹੁਣ ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇੱਕ ਮੇਰੀ ਬੱਚੀ ਘਰ ਦੇ ਵਿੱਚ, ਮੇਰੀ ਗਰੀਬੀ, ਮੈਂ ਗਰੀਬ ਨਹੀਂ।
ਤੇ ਇਹ ਮਸਲਾ ਹੈਗਾ ਵੀ ਸਾਡੇ ਪਿੰਡ 'ਚ ਗੁਰਦੀਪ ਸਿੰਘ ਪੁੱਤਰ ਨੇਕ ਸਿੰਘ ਦਾ ਹੈਗਾ ਸੀ ਇਹ, ਲੇਕਿਨ ਤਕਰੀਬਨ ਟਾਈਮ ਹੈਗਾ ਸੀ 7 ਕੁ ਦਾ ਟਾਈਮ ਹੈਗਾ ਸੀ ਤੇ ਪਿੰਡ ਵਿੱਚ ਸਾਨੂੰ ਪਤਾ ਲੱਗਿਆ ਹੈ ਕਿ ਵੀ ਇਹਨਾਂ ਦੀ ਲੜਕੀ ਜਿਹੜੀ ਹੈਗੀ ਸੀ, ਉਸਨੇ ਫਾਂਸੀ ਲੈ ਲਈ ਸੀ ਗਲ 'ਚ ਪਾ ਕੇ, ਗਲ 'ਚ ਕੱਪੜਾ ਲਿਆ ਹੋਇਆ ਸੀ। ਤੇ ਉਸ ਤੋਂ ਬਾਅਦ ਜਿਵੇਂ ਕਿ ਪਿੰਡ 'ਚ ਸਾਰਿਆਂ ਨੂੰ ਪਤਾ ਲੱਗਾ ਤੇ ਅਸੀਂ ਸਾਡੇ ਉੱਥੇ ਪਹੁੰਚਣ ਤੇ ਅਸੀਂ ਵੇਖਿਆ ਤਾਂ ਉਹਦੀ ਜਿਹੜੀ ਬਿਲਕੁਲ ਮੌਤ ਹੋ ਚੁੱਕੀ ਸੀ।
ਜੀ, ਹੁਣ ਪਰਿਵਾਰ ਨੂੰ ਕੀ ਕੋਈ ਇਨਸਾਫ ਦੀ ਮੰਗ ਕਰਦਾ ਵਾ ਕੀ?
ਹਾਂਜੀ, ਪਰਿਵਾਰ ਨੂੰ ਜਿਹੜੇ ਹੈਗੇ ਵੀ ਉਹ ਅਸੀਂ ਜਿਹੜੇ ਇਹਨਾਂ ਦੇ ਬਿਆਨ ਬੂਨ ਹੈਗੇ ਸੀ, ਉਹ ਅਸੀਂ ਲਿਖਾ ਦਿੱਤੇ ਨੇ ਤੇ ਜਿਹੜੀ ਅੱਗੇ ਇਹ ਪੁਲਿਸ ਤਫਤੀਸ਼ ਕਰ ਰਹੀ ਹੈ, ਕਾਰਵਾਈ ਕਰ
ਸ਼ੱਕ ਸੀਗਾ? ਕੀ ਪਰਿਵਾਰ ਨੂੰ ਸ਼ੱਕ ਸੀਗਾ? ਕੋਈ ਕਤਲ ਦਾ ਵੀ ਸ਼ੱਕ ਸੀ?
ਰਹੀ। ਇਹ ਤਾਂ ਪਰਿਵਾਰ ਨੂੰ ਪਤਾ ਹੈ, ਇਹ ਹੀ ਦੱਸ ਸਕਦੇ ਨੇ ਇਹਦੇ ਬਾਰੇ ਵੀ ਇਹਨਾਂ ਨੂੰ ਕੀ ਸ਼ੱਕ।
ਠੀਕ। ਇਨਸਾਫ ਮਿਲਣਾ ਚਾਹੀਦਾ।
ਹਾਂ, ਇਨਸਾਫ ਮਿਲਣਾ ਚਾਹੀਦਾ।
ਕੱਲ੍ਹ ਇੱਕ ਲੜਕੀ ਆਈ ਹੈ, ਕੀ ਮਾਮਲਾ ਤੇ ਕਿਸ ਤਰ੍ਹਾਂ?
ਕੱਲ ਸਾਡੇ ਕੋਲ ਰਾਤ ਇੱਕ ਡੈੱਡ ਬੋਡੀ ਆਈ ਹੈ, ਸੁਨੀਤਾ ਰਾਣੀ ਪੁੱਤਰੀ ਗੁਰਦੀਪ ਸਿੰਘ, ਪਿੰਡ ਗੱਟੀ ਰਾਜੋਕੇ ਤੋਂ। ਤੇ ਅੱਜ ਅਸੀਂ ਉਹਦਾ ਪੋਸਟਮਾਰਟਮ ਵਾਸਤੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ, ਪਰ ਅਕੋਰਡਿੰਗ ਟੂ ਹਾਈ ਕੋਰਟ ਵੱਲੋਂ ਸਾਨੂੰ ਇਹ ਚਿੱਠੀ ਹੈਗੀ ਹੈ ਕਿ ਜੋ ਕੇਸ ਇਹੋ ਐਦਾਂ ਦੇ ਹੁੰਦੇ ਆ ਜਿਹਦੇ ਵਿੱਚ ਸੈਕਸ਼ੂਅਲ ਅਸੌਲਟ ਵੀ ਆਉਂਦਾ, ਮਰਡਰ ਦੇ ਕੇਸ ਵੀ ਹੈਗੇ ਆ ਜਾਂ ਹੈਂਗਿੰਗ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਸਟ੍ਰੈਂਗੂਲੇਸ਼ਨ ਹੈ ਕਿ ਹੈਂਗਿੰਗ ਹੈ, ਤਾਂ ਅਸੀਂ ਇਹੋ ਜਿਹੇ ਕੇਸ ਫਿਰ forensic expert opinion Faridkot Medical College refer ਕਰਦੇ ਹੈਗੇ। ਇਸ ਕਰਕੇ ਮੈਂ ਇਹ ਕੇਸ ਅੱਜ ਬੋਰਡ ਆਫ ਡਾਕਟਰ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਕੇਸ ਨੂੰ ਮੈਂ ਰੈਫਰ ਕੀਤਾ।
ਬ੍ਰੌਟ ਡੈਡ ਸੀ?
ਬ੍ਰੌਡ ਡੈਡ ਸੀ।
ਕੀ ਨਾਮ ਪੁਲਿਸ?
ਮੇਰਾ ਨਾਮ ਡਾਕਟਰ ਆਗਿਆਪਾਲ ਸਿੰਘ।